ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਵਿਚਾਰ ਚਰਚਾ ਕਰ ਰਹੇ ਹਾਂ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਆਏ ਅੱਜ ਦੇ ਯਾਨੀ ਇਕੱਤੀ ਅਗਸਤ ਦੋ ਹਜ਼ਾਰ ਪੱਚੀ ਦੇ ਮੁੱਖ ਵਾਕ ਤੇ।
ਹਾਂਜੀ।
ਇਹ ਪਾਵਨ ਬਾਣੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਛੇ ਸੌ ਦੋ ਤੇ ਦਰਜ ਹੈ। ਸੋਰਠ ਰਾਗ ਵਿੱਚ ਤੀਸਰੇ ਪਾਤਸ਼ਾਹ ਸ਼੍ਰੀ ਗੁਰੂ ਅਮਰਦਾਸ ਜੀ ਦੀ ਬਾਣੀ।
ਜੀ।
ਤੇ ਇਸ ਸ਼ਬਦ ਦਾ ਕੇਂਦਰੀ ਭਾਵ, ਮਤਲਬ ਕਿ ਸਤਿਗੁਰੂ ਨੂੰ ਮਿਲਣ ਨਾਲ ਜੀਵਨ ਦੀ ਸੋਚ ਤੇ ਹਰੀ ਨਾਮ ਨਾਲ ਪ੍ਰੇਮ ਕਿਵੇਂ ਬਣਦਾ ਹੈ, ਇਸ ਤੇ ਹੈ।
ਹਾਂਜੀ, ਬਿਲਕੁਲ। ਗੁਰੂ ਸਾਹਿਬ ਇਸ ਸ਼ਬਦ ਵਿੱਚ ਬਹੁਤ ਸੋਹਣਾ ਸਮਝਾਉਂਦੇ ਨੇ ਕਿ ਸਤਿਗੁਰੂ ਦੀ ਅਗਵਾਈ ਅ, ਕਿੰਨੀ ਜ਼ਰੂਰੀ ਹੈ। ਇਸ ਨਾਲ ਹੀ ਆਤਮਿਕ ਜੀਵਨ ਦੀ ਸਮਝ ਪੈਂਦੀ ਹੈ, ਮਨ ਵਿਕਾਰਾਂ ਤੋਂ ਹਟਦਾ ਹੈ ਤੇ ਪਰਮਾਤਮਾ ਨਾਲ ਸੁਰਤ ਜੁੜਦੀ ਹੈ।
ਆਓ ਇਸ ਨੂੰ ਥੋੜਾ ਹੋਰ ਖੋਲ ਕੇ ਸਮਝੀਏ। ਪਹਿਲੀ ਪੰਕਤੀ ਹੈ, ਸਤਿਗੁਰ ਮਿਲਿਐ ਉਲਟੀ ਪਈ ਭਾਈ ਜੀ, ਜੀਵਤ ਮਰੇ ਤਾਂ ਬੂਝ ਪਾਏ। ਇਹ ਉਲਟੀ ਪਈ ਵਾਲੀ ਗੱਲ ਬੜੀ ਅਮ, ਦਿਲਚਸਪ ਹੈ। ਕੀ ਮਤਲਬ ਹੈ ਇਸ ਦਾ ਅਤੇ ਜੀਵਤ ਮਰੇ ਦਾ ਕੀ ਭਾਵ ਹੈ?
ਹਾਂਜੀ, ਦੇਖੋ ਜੀ, ਉਲਟੀ ਪਈ ਦਾ ਮਤਲਬ ਹੈ ਕਿ ਗੁਰੂ ਨੂੰ ਮਿਲ ਕੇ ਮਨ ਦੀ ਜਿਹੜੀ ਬਿਰਤੀ ਪਹਿਲਾਂ ਸੰਸਾਰ ਵੱਲ ਸੀ, ਉਹ ਉਲਟ ਕੇ ਪਰਮਾਤਮਾ ਵੱਲ ਹੋ ਗਈ। ਤੇ ਜੀਵਤ ਮਰੇ, ਇਸ ਦਾ ਭਾਵ ਹੈ ਦੁਨੀਆ ਵਿੱਚ ਰਹਿੰਦਿਆਂ ਹੋਇਆਂ ਹੀ ਮਾਇਆ ਦੇ ਮੋਹ ਵੱਲੋਂ, ਹੰਕਾਰ ਵੱਲੋਂ ਮਰ ਜਾਣਾ, ਸਰੀਰਕ ਮੌਤ ਨਹੀਂ।
ਅੱਛਾ।
ਜਦੋਂ ਇਨਸਾਨ ਇਸ ਤਰ੍ਹਾਂ ਜਿਉਂਦੇ ਜੀ ਮਰ ਜਾਂਦਾ ਹੈ, ਤਾਂ ਉਸ ਨੂੰ ਅਸਲ ਬੂਝ ਯਾਨੀ ਆਤਮਕ ਗਿਆਨ, ਆਤਮਕ ਸਮਝ ਆਉਂਦੀ ਹੈ।
ਤੇ ਅਗਲੀ ਤੁਕ, ਸੋ ਗੁਰੂ ਸੋ ਸਿੱਖ ਹੈ ਭਾਈ, ਜਿਸ ਜੋਤੀ ਜੋਤ ਮਿਲਾਏ ਇੱਕ।
ਹਾਂਜੀ, ਇਹ ਦੱਸਦੀ ਹੈ ਕਿ ਅਸਲ ਗੁਰੂ ਤੇ ਅਸਲ ਸਿੱਖ ਦਾ ਰਿਸ਼ਤਾ ਕੀ ਹੈ। ਗੁਰੂ ਉਹ ਹੈ ਜੋ ਸਿੱਖ ਦੀ ਆਤਮਾ ਨੂੰ, ਉਸ ਦੀ ਜੋਤ ਨੂੰ ਪਰਮਾਤਮਾ ਦੀ ਵੱਡੀ ਜੋਤ ਵਿੱਚ ਮਿਲਾ ਦਿੰਦਾ ਹੈ। ਇਹੀ ਮਤਲਬ ਕਿ ਆਤਮਕ ਮਿਲਾਪ ਹੈ ਸਿੱਖੀ ਦਾ ਪਰਮ ਟੀਚਾ।
ਫਿਰ ਰਹਾਉ ਦੀਆਂ ਤੁਕਾਂ ਆਉਂਦੀਆਂ ਨੇ। ਮਨ ਰੇ ਹਰ ਹਰ ਸੇਤੀ ਲਿਵ ਲਾਏ, ਮਨ ਹਰ ਜਪ ਮੀਠਾ ਲਾਗੇ ਭਾਈ, ਗੁਰਮੁਖ ਪਾਏ ਹਰ ਧਾਏ। ਰਹਾਉ। ਇੱਥੇ ਮਨ ਨੂੰ ਸਿੱਧਾ ਸੰਬੋਧਨ ਹੈ ਕਿ ਰੱਬ ਨਾਲ ਲਿਵ ਲਾ। ਤੇ ਇਹ ਕਿਹਾ ਗਿਆ ਹੈ ਕਿ ਨਾਮ ਜਪ ਕੇ ਮੀਠਾ ਲੱਗਦਾ ਹੈ। ਇਹ ਮਿਠਾਸ ਕਿਹੋ ਜਿਹੀ ਹੈ?
ਤੇ ਅ, ਅਨੁਭਵ ਦੀ ਮਿਠਾਸ ਹੈ ਜੀ। ਜਦੋਂ ਮਨ ਲਿਵ ਲਾਏ, ਯਾਨੀ ਨਿਰੰਤਰ ਇੱਕ ਟੁੱਟ ਧਿਆਨ ਪ੍ਰਭੂ ਵਿੱਚ ਜੁੜਦਾ ਹੈ, ਤਾਂ ਨਾਮ ਜਪਣ ਦਾ ਅਨੁਭਵ ਸੱਚਮੁੱਚ ਰਸ ਭਰਿਆ, ਆਨੰਦ ਦੇਣ ਵਾਲਾ ਹੋ ਜਾਂਦਾ ਹੈ। ਉਸ ਨੂੰ ਫਿਰ ਹਰੀ ਦਾ ਨਾਮ ਸੱਚੀ ਮਿੱਠਾ ਲੱਗਦਾ ਹੈ। ਅੰਦਰੋਂ ਇੱਕ ਖੁਸ਼ੀ, ਇੱਕ ਸ਼ਾਂਤੀ ਮਿਲਦੀ ਹੈ।
ਤੇ ਗੁਰਮੁਖ ਪਾਏ ਹਰ ਥਾਏ ਦਾ ਕੀ ਅਰਥ ਹੋਇਆ?
ਇਸ ਦਾ ਮਤਲਬ ਹੈ ਕਿ ਜੋ ਗੁਰੂ ਦੇ ਦੱਸੇ ਰਾਹ ਤੇ ਚੱਲਦਾ ਹੈ, ਯਾਨੀ ਗੁਰਮੁਖ ਬਣ ਜਾਂਦਾ ਹੈ, ਉਹੀ ਪ੍ਰਭੂ ਦੀ ਹੁਜ਼ੂਰੀ ਵਿੱਚ ਉਸ ਦੇ ਦਰ ਤੇ ਥਾਂ ਪਾਉਂਦਾ ਹੈ, ਮਤਲਬ ਕਿ ਕਬੂਲ ਹੁੰਦਾ ਹੈ।
ਸਮਝ ਗਈ। ਹੁਣ ਅੱਗੇ ਦੂਜੀ ਪੌੜੀ ਵਿੱਚ ਗੁਰੂ ਤੋਂ ਬਿਨਾਂ ਵਾਲੀ ਹਾਲਤ ਦੱਸੀ ਹੈ, ਬਿਨ ਗੁਰਪ੍ਰੀਤ ਨ ਊਪਜੇ ਭਾਈ, ਮਨਮੁਖ ਦੂਜੇ ਪਾਏ।
ਹਾਂਜੀ, ਇੱਥੇ ਗੁਰਮੁਖ ਤੇ ਮਨਮੁਖ ਦਾ ਫਰਕ ਸਾਫ਼ ਹੁੰਦਾ ਹੈ।
ਗੁਰੂ ਤੋਂ ਬਿਨਾਂ ਰੱਬ ਦਾ ਪਿਆਰ ਪੈਦਾ ਹੀ ਨਹੀਂ ਹੁੰਦਾ। ਜਿਹੜਾ ਮਨ ਦੇ ਪਿੱਛੇ ਲੱਗਦਾ ਹੈ, ਮਨਮੁਖ, ਉਹ ਦੂਜੇ ਪਾਏ ਯਾਨੀ ਮਾਇਆ ਦੇ ਪਿਆਰ ਵਿੱਚ ਪ੍ਰਭੂ ਨੂੰ ਛੱਡ ਕੇ ਹੋਰ ਪਾਸੇ ਲੱਗਾ ਰਹਿੰਦਾ ਹੈ।
ਤੇ ਫਿਰ ਅੱਗੇ, ਤੂਹ ਕੁਟੈ ਮਨਮੁਖ ਕਰਮ ਕਰਹਿ ਭਾਈ, ਪੱਲੇ ਕਿਛੂ ਨ ਪਾਏ। ਦੋ। ਇਹ ਤੂਹ ਕੁਟੈ ਵਾਲੀ ਉਦਾਹਰਣ ਬਹੁਤ ਸਪਸ਼ਟ ਹੈ।
ਬਿਲਕੁਲ, ਜਿਵੇਂ ਤੂੜੀ ਜਾਂ ਫੂਸ ਨੂੰ ਕੁੱਟਣ ਨਾਲ ਕੁਝ ਨਹੀਂ ਨਿਕਲਦਾ, ਉਵੇਂ ਹੀ ਮਨਮੁਖ ਦੇ ਕੀਤੇ ਕਰਮ, ਭਾਵੇਂ ਉਹ ਧਾਰਮਿਕ ਦਿਖ ਵਾਲੇ ਵੀ ਹੋਣ, ਉਹ ਵਿਅਰਥ ਜਾਂਦੇ ਨੇ। ਉਹਨਾਂ ਦਾ ਕੋਈ ਆਤਮਿਕ ਲਾਭ, ਕੋਈ ਫਲ ਪੱਲੇ ਨਹੀਂ ਪੈਂਦਾ। ਸਭ ਮਿਹਨਤ ਬੇਕਾਰ।
ਇਹ ਤਾਂ ਸੋਚਣ ਵਾਲੀ ਗੱਲ ਹੈ ਕਿ ਸਾਡੇ ਕਰਮਾਂ ਪਿੱਛੇ ਨੀਅਤ ਕੀ ਹੈ, ਦਿਸ਼ਾ ਕੀ ਹੈ।
ਸਹੀ ਗੱਲ ਹੈ ਜੀ।
ਪਰ ਫਿਰ ਤੀਜੀ ਪੌੜੀ ਆਸ ਬਣਾਉਂਦੀ ਹੈ। ਗੁਰ ਮਿਲਿਐ ਨਾਮ ਮਨ ਰਵਿਆ ਭਾਈ, ਸਾਚੀ ਪ੍ਰੀਤ ਪਿਆਰ।
ਹਾਂਜੀ, ਜਦੋਂ ਗੁਰੂ ਮਿਲ ਪੈਂਦਾ ਹੈ ਤਾਂ ਨਾਮ ਮਨ ਵਿੱਚ ਵਸ ਜਾਂਦਾ ਹੈ। ਅੰਦਰ ਸੱਚੀ ਪ੍ਰੀਤ, ਸੱਚਾ ਪਿਆਰ ਜਾਗ ਪੈਂਦਾ ਹੈ ਪਰਮਾਤਮਾ ਲਈ।
ਸਦਾ ਹਰ ਕੇ ਗੁਣ ਰਵੈ ਭਾਈ, ਗੁਰ ਕੈ ਹੇਤ ਅਪਾਰ।
ਤੇ ਫਿਰ ਗੁਰ ਕੈ ਹੇਤ ਅਪਾਰ, ਯਾਨੀ ਗੁਰੂ ਦੇ ਅਪਾਰ ਪਿਆਰ ਸਦਕਾ, ਉਸ ਦੀ ਬੇਅੰਤ ਕਿਰਪਾ ਨਾਲ ਸਿੱਖ ਹਮੇਸ਼ਾ ਹਰੀ ਦੇ ਗੁਣ ਗਾਉਂਦਾ ਰਹਿੰਦਾ ਹੈ, ਉਸ ਦੇ ਸਿਮਰਨ ਵਿੱਚ ਲੀਨ ਰਹਿੰਦਾ ਹੈ। ਇਹ ਪ੍ਰੇਮ ਤੇ ਸਿਮਰਨ ਸਭ ਗੁਰੂ ਦੀ ਮਿਹਰ ਹੈ।
ਅੱਛਾ, ਤੇ ਅੰਤਲੀ ਪੌੜੀ ਸਫਲ ਜੀਵਨ ਦਾ ਰਾਜ਼ ਦੱਸਦੀ ਹੈ। ਆਇਆ ਸੋ ਪਰਵਾਣ ਹੈ ਭਾਈ, ਜੇ ਗੁਰ ਸੇਵਾ ਚਿਤ ਲਾਏ।
ਬਿਲਕੁਲ, ਇਸ ਦੁਨੀਆ ਵਿੱਚ ਆਉਣਾ ਉਸੇ ਦਾ ਸਫਲ ਹੈ, ਪਰਵਾਨ ਹੈ, ਜਿਸ ਨੇ ਆਪਣਾ ਚਿੱਤ ਗੁਰੂ ਦੀ ਸੇਵਾ ਵਿੱਚ ਲਾ ਲਿਆ। ਗੁਰੂ ਦੀ ਸੇਵਾ ਮਤਲਬ ਗੁਰੂ ਦੇ ਉਪਦੇਸ਼ ਨੂੰ ਕਮਾਉਣਾ।
ਤੇ ਆਖਰੀ ਤੁਕ, ਨਾਨਕ ਨਾਮ ਹਰ ਪਾਈਐ ਭਾਈ, ਗੁਰ ਸਬਦੀ ਮਿਲਾਏ। ਚਾਰ ਅਠਤਾਲੀ।
ਹਾਂਜੀ, ਗੁਰੂ ਨਾਨਕ ਦੇਵ ਜੀ ਫਰਮਾਉਂਦੇ ਨੇ ਕਿ ਹਰੀ ਦਾ ਨਾਮ ਗੁਰੂ ਰਾਹੀਂ ਹੀ ਮਿਲਦਾ ਹੈ ਤੇ ਗੁਰੂ ਦੇ ਸ਼ਬਦ ਦੁਆਰਾ ਹੀ ਪ੍ਰਭੂ ਨਾਲ ਮਿਲਾਪ ਹੁੰਦਾ ਹੈ। ਸ਼ਬਦ ਹੀ ਮੇਲ ਕਰਵਾਉਂਦਾ ਹੈ।
ਤਾਂ ਫਿਰ ਇਸ ਸਾਰੀ ਵਿਚਾਰ ਦਾ ਮੁੱਖ ਨੁਕਤਾ ਕੀ ਨਿਕਲਿਆ?
ਸਾਰ ਇਹ ਹੈ ਜੀ ਕਿ ਆਤਮਿਕ ਜੀਵਨ ਦੇ ਸਫ਼ਰ ਵਿੱਚ ਗੁਰੂ ਲਾਜ਼ਮੀ ਹੈ। ਗੁਰੂ ਦੀ ਅਗਵਾਈ ਬਹੁਤ ਜ਼ਰੂਰੀ ਹੈ। ਗੁਰੂ ਮਿਲਣ ਨਾਲ ਹੀ ਮਨ ਦੀ ਬਿਰਤੀ ਬਦਲਦੀ ਹੈ, ਜਿਉਂਦੇ ਜੀ ਮਰਨ ਦੀ ਅਵਸਥਾ ਆਉਂਦੀ ਹੈ, ਨਾਮ ਮਿੱਠਾ ਲੱਗਦਾ ਹੈ ਤੇ ਅੰਤ ਵਿੱਚ ਪ੍ਰਭੂ ਨਾਲ ਮਿਲਾਪ ਹੁੰਦਾ ਹੈ।
ਤੇ ਗੁਰਮੁਖ ਦਾ ਜੀਵਨ ਸਫਲ ਹੋ ਜਾਂਦਾ ਹੈ।
ਹਾਂਜੀ, ਜਦ ਕਿ ਮਨਮੁਖ ਦੇ ਸਾਰੇ ਕੰਮ ਤੋਂ ਕੁੱਟਣ ਵਾਂਗ ਵਿਅਰਥ ਚਲੇ ਜਾਂਦੇ ਹਨ। ਗੁਰੂ ਦਾ ਸ਼ਬਦ ਹੀ ਅਸਲ ਰਾਹ ਹੈ।
ਬਹੁਤ ਵਧੀਆ। ਤਾਂ ਫਿਰ ਗੁਰੂ ਸਿਰਫ ਇੱਕ ਸਲਾਹਕਾਰ ਨਹੀਂ, ਬਲਕਿ ਇੱਕ ਤਰ੍ਹਾਂ ਨਾਲ ਜੀਵਨ ਬਦਲਣ ਵਾਲੀ ਸ਼ਕਤੀ ਹੈ ਜੋ ਸਾਨੂੰ ਮਾਇਆ ਤੋਂ ਮੋੜ ਕੇ ਪ੍ਰਭੂ ਨਾਲ ਜੋੜਦੀ ਹੈ।
ਬਿਲਕੁਲ, ਇਹੀ ਇਸ ਸ਼ਬਦ ਦਾ ਗਹਿਰਾ ਭੇਤ ਹੈ ਜੀ। ਤੇ ਸ਼ਾਇਦ ਸਾਨੂੰ ਸੋਚਣਾ ਚਾਹੀਦਾ ਹੈ ਕਿ ਜੇ ਕਦੇ ਸਾਨੂੰ ਆਪਣੇ ਕੰਮ ਤੇ ਕੁੱਟਣ ਵਾਂਗ ਲੱਗਣ, ਤਾਂ ਗੁਰੂ ਦੇ ਸ਼ਬਦ ਤੋਂ ਕਿਹੜੀ ਛੋਟੀ ਜਿਹੀ ਸੇਧ ਲੈ ਕੇ ਅਸੀਂ ਉਹਨਾਂ ਵਿੱਚ ਸੱਚਾ ਅਰਥ ਭਰ ਸਕਦੇ ਹਾਂ। ਇਹ ਇੱਕ ਵਿਚਾਰ ਹੈ।
ਬਹੁਤ ਖੂਬ।
ਇਸ ਤੋਂ ਪਹਿਲਾਂ ਕਿ ਅਸੀਂ ਸਮਾਪਤ ਕਰੀਏ, ਅਸੀਂ ਸਾਰਿਆਂ ਲਈ ਇੱਕ ਵਧੀਆ ਅਤੇ ਬਰਕਤ ਭਰੇ ਦਿਨ ਦੀ ਕਾਮਨਾ ਕਰਦੇ ਹਾਂ। ਕਿਰਪਾ ਕਰਕੇ ਸਾਡੇ ਵੱਲੋਂ ਹੋਈਆਂ ਕਿਸੇ ਵੀ ਭੁੱਲਾਂ ਚੁੱਕਾਂ ਲਈ, ਖਾਸ ਕਰਕੇ ਗੁਰਬਾਣੀ ਦੇ ਉਚਾਰਨ ਵਿੱਚ, ਸਾਨੂੰ ਮਾਫ ਕਰਨਾ ਜੀ।
ਹਾਂਜੀ, ਮੇਰੀ ਵੀ ਅਰਦਾਸ ਹੈ ਕਿ ਵਾਹਿਗੁਰੂ ਜੀ ਸਾਰੀ ਸੰਗਤ ਨੂੰ ਤੰਦਰੁਸਤੀ, ਨਾਮ ਬਾਣੀ ਦੀ ਦਾਤ ਅਤੇ ਚੜ੍ਹਦੀ ਕਲਾ ਦੀ ਦਾਤ ਬਖਸ਼ਣ ਜੀ।
ਤੇ ਇੱਕ ਨਿਮਰ ਬੇਨਤੀ ਹੈ ਜੀ, ਕਿਰਪਾ ਕਰਕੇ ਇਸ ਸੇਵਾ ਵਿੱਚ ਮਦਦ ਕਰਨ ਲਈ ਇਸ ਵਿਚਾਰ ਨੂੰ ਸਾਂਝਾ ਕਰਨ ਬਾਰੇ ਸੋਚਣਾ ਅਤੇ ਸਾਡੇ YouTube channel ਨੂੰ ਵੀ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।